ਪਰਮਪਾਲ ਸਿੰਘ ਜੀ ਸਭਰਾ ਇਹ ਚੰਦ ਸ਼ਬਦ ਵਧਾਈ ਦੇ ਜਿਹੜੇ ਬੱਚਿਆਂ ਨੂੰ ਅਵਾਰਡ ਦੇਣੇ ਨੇ, ਉਹ ਸਾਂਝੇ ਕਰਨਗੇ। ਬਸ ਅਸੀਂ ਦੋ ਚਾਰ ਮਿੰਟਾਂ ਵਿੱਚ ਹੀ ਅਵਾਰਡ ਵਾਲਾ ਜਿਹੜਾ ਕਾਰਜ ਆ ਉਹ ਸ਼ੁਰੂ ਕਰਾਂਗੇ।
ਵਿਸ਼ਵ ਦੀ ਇਕਲੌਤੀ ਆਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੇ ਨਾਲ ਗੁਰਪ੍ਰਵਾਸੀ ਡਾਕਟਰ ਅਮਨਪ੍ਰੀਤ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ ਤੇ ਯੰਗ ਸਿੱਖ ਸਕਾਲਰ ਵੀ ਸਾਡੇ ਨਾਲ ਨੇ ਤੇ ਉਹਨਾਂ ਦੀ ਯਾਦ ਵਿੱਚ ਅੱਜ ਉਹਨਾਂ ਨੂੰ ਜਿਹੜਾ ਉਹ ਸਨਮਾਨ ਵੀ ਦਿੱਤਾ ਜਾਣਾ ਹੈ। ਅਸੀਸ ਬਖਸ਼ਦਿਆਂ ਹੋਇਆਂ ਫਤਿਹ ਬੁਲਾਓ। ਸਭ ਤੋਂ ਪਹਿਲਾਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੇਨਤੀਆਂ ਕਰਨੀਆਂ ਜੀ। ਪਹਿਲੀ ਤੇ ਸੱਚਮੁੱਚ ਵਧਾਈ, ਸਿਰ ਝੁਕਦਾ ਹੈ ਕਿ ਵੀਰ ਜੀ ਸਤਨਾਮ ਸਿੰਘ ਜੀ ਸੱਲੋਪੁਰੀ, ਇਹਨਾਂ ਦੀ ਪੂਰੀ ਟੀਮ, ਰਾਜਪਾਲ ਸਿੰਘ ਜੀ ਪੂਰੀ ਦੁਨੀਆ ਵਿੱਚ ਬਾਬੇ ਨਾਨਕ ਦੇ ਪੈਗਾਮ ਦੇ ਲਈ ਜੱਦੋ-ਜਹਿਦ ਕਰ ਰਹੇ ਨੇ। ਤੇ ਡਾਕਟਰ ਅਮਨਪ੍ਰੀਤ ਸਿੰਘ ਦੀ ਯਾਦ ਜਦੋਂ ਵੀ ਮੇਰੇ ਚਿੱਤ 'ਚ, ਕਿਉਂਕਿ ਮੈਂ ਦੋ ਤਿੰਨ ਵਾਰੀ ਮਿਲ ਪਾਇਆ ਉਹਨਾਂ ਨੂੰ, ਤੇ ਮੈਨੂੰ ਇੰਝ ਲੱਗਦਾ ਕਿ ਫੁੱਲਾਂ ਦੀ ਉਮਰ ਵੀ ਬੜੀ ਥੋੜ੍ਹੀ ਹੁੰਦੀ ਹੈ, ਪਰ ਉਹਨਾਂ ਦੀ ਖਿੜਨਾ, ਉਹਨਾਂ ਦੀ ਸ਼ਿੱਦਤ ਤੇ ਮਹਿਕਾਉਣਾ, ਉਹ ਉਹਨਾਂ ਦੀ ਫਿਤਰਤ ਹੈ। ਸੋ ਆਪਣੇ ਹਿੱਸੇ ਦਾ ਦਿੰਦੇ ਨੇ। ਉਮਰਾਂ ਦਾ ਕੋਈ ਮਸਲਾ ਨਹੀਂ ਹੈ, ਸਮੇਂ ਦਾ ਕੋਈ ਰੌਲਾ ਨਹੀਂ ਹੈ। ਰੌਲਾ ਹੈ ਕਿ ਦਿੱਤਾ ਕੀ, ਕਿਸ ਕੈਟਾਗਰੀ ਦੇ ਹੋ, ਕਿਸ ਬਾਗ ਦੇ ਹੋ, ਕੀ ਦਿੱਤਾ ਇਸ ਸੰਸਾਰ ਨੂੰ, ਕੀ ਦਿੱਤਾ। ਤੇ ਮੈਨੂੰ ਲੱਗਦਾ ਉਹ ਵੀ ਇੱਕ ਬੜੇ ਸੋਹਣੇ ਫੁੱਲ ਵਾਂਗ, ਭਾਵੇਂ ਉਮਰ ਬਹੁਤ ਛੋਟੀ ਸੀ, ਪਰ ਉਹ ਇੱਕ ਮਹਿਕ ਦਾ ਬਗੀਚਾ ਇੱਥੇ ਦੇ ਕੇ ਗਏ ਨੇ, ਜਿਹਦੇ ਅੱਗੇ ਮਾਲੀ ਬਣ ਕੇ ਪਾਣੀ ਪਾ ਰਹੇ ਨੇ ਤੇ ਨਵੇਂ ਬੂਟਿਆਂ ਦੀ ਜਿਹੜੀ ਹੈ ਉਹ ਤਿਆਰੀ ਜਿਹੜੀ ਹੈ ਸੱਲੋਪੁਰੀ ਸਾਹਿਬ ਕਰਵਾ ਰਹੇ ਨੇ। ਇਸ ਕਰਕੇ ਇਹ ਵਧਾਈ ਦੇ ਪਾਤਰ। ਦੇਖੋ, ਦੁਨੀਆ ਦੇ ਵਿੱਚ ਜਿਹੜੇ ਹਾਲਾਤ ਬਣੇ ਪਏ ਨੇ, ਮੇਰੇ ਤੋਂ ਪਹਿਲਾਂ ਜਿਹੜੇ ਸਕਾਲਰ ਬੋਲ ਰਹੇ ਸੀਗੇ ਬੜੇ ਸਤਿਕਾਰ ਦੇ ਨਾਲ, ਮੈਂ ਰੀਸੈਂਟਲੀ ਯੂਰਪ ਟੂਰ ਤੋਂ ਆਇਆ, ਬੜਾ ਕੌੜਾ ਤਜਰਬਾ ਹੈ। ਦੁਨੀਆ ਤਰਸ ਰਹੀ ਹੈ ਕਿ ਕੋਈ ਨੈਤਿਕਤਾ ਮਿਲ ਜੇ ਕਿਤੋਂ, ਕੋਈ ਮੋਰਲ ਵੈਲਿਊ ਮਿਲ ਜਾਣ ਕਿਤੋਂ, ਕਿਉਂਕਿ ਦੁਨੀਆ ਸ਼ਰਾਬ, ਕਬਾਬ, ਸ਼ਬਾਬ 'ਚ ਆਪਣਾ ਸਾਰਾ ਕੁਝ ਬਰਬਾਦ ਕਰ ਰਹੀ ਹੈ। ਆਕਸਫੋਰਡ ਡਿਕਸ਼ਨਰੀ ਨੂੰ ਇੱਕ ਨਵਾਂ ਸ਼ਬਦ ਐਡ ਕਰਨਾ ਪਿਆ ਆਪਦੇ ਸ਼ਬਦਕੋਸ਼ ਵਿੱਚ, ਜਿਹਦਾ ਮਤਲਬ ਹੈ ਦਿਮਾਗ ਦਾ ਕੂੜਾ। ਕਿਉਂਕਿ ਇਹ ਸੋਸ਼ਲ ਮੀਡੀਆ ਦਾ ਯੁੱਗ ਔਰ ਇਹ ਸਾਇੰਸ ਵਿਗਿਆਨਿਕ ਕਹਾਣੀ ਔਰ ਜੋ ਕੁਝ ਤੁਸੀਂ ਰੋਜ਼ ਇੱਕ ਸਕਰੋਲਿੰਗ ਕਰ ਰਹੇ ਹੋ ਆਪਣੇ ਹੱਥ ਵਿੱਚ ਲੈ ਕੇ, ਉਹ ਇੱਕ ਕੂੜਾ ਇਕੱਠਾ ਹੋ ਰਿਹਾ ਤੁਹਾਡੀ ਸੁਰਤ ਵਿੱਚ। ਤੁਸੀਂ ਸਵੇਰੇ ਉੱਠਦੇ ਹੋ, ਤੁਹਾਨੂੰ ਦੋ ਮਿੰਟ ਫੋਨ ਨਹੀਂ ਮਿਲਦਾ, ਇੰਝ ਲੱਗਦਾ ਪਤਾ ਨਹੀਂ ਕੁਝ ਗਵਾਚ ਗਿਆ।
ਉਹ ਇੱਕ ਕੂੜਾ ਹੈ ਬਹੁਤ ਵੱਡਾ, ਜਿੱਥੇ ਉਹ ਕੂੜੇ ਦੇ ਉਹਨਾਂ ਨੂੰ ਪੈਸੇ ਮਿਲਦੇ ਨੇ। ਦੇਖੋ, ਇਹ ਦੁਨੀਆ ਦੀ ਸਭ ਤੋਂ ਵਸਤ ਗੱਲ ਹੈ ਕਿ ਲੋਕ ਕੂੜਾ ਵੇਚ ਰਹੇ ਨੇ ਔਰ ਕੂੜਾ ਵਿਕ ਰਿਹਾ ਹੈ ਔਰ ਮਿਲੀਅਨ ਬਿਲੀਅਨ ਡਾਲਰ ਕਾਰੋਬਾਰ ਹੋ ਰਿਹਾ ਕੂੜੇ ਦਾ। ਔਰ ਉਹ ਕੂੜਾ ਜਾ ਕਿੱਥੇ ਰਿਹਾ? ਉਹ ਕੂੜਾ ਸਾਡੀ ਸੁਰਤ ਵਿੱਚ ਡੰਪ ਕੀਤਾ ਜਾ ਰਿਹਾ, ਕਿਉਂਕਿ ਉਹ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੇ ਕੋਟਡ ਹੈ। ਇਸ ਕਰਕੇ ਸਾਨੂੰ ਕੂੜਾ ਸਵਾਦੀ ਲੱਗਣ ਤੇ ਸਾਡਾ ਜਿਹੜਾ ਗਿਆਨ ਦਾ ਸਾਗਰ ਧੰਨ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਕੀਤਾ ਹੋਇਆ ਸਿਧਾਂਤ ਹੈ, ਜਿਹਨੇ ਇਸ ਕੂੜੇ ਦਾ ਨਾਸ਼ ਕਰਨਾ, ਜਿਹਨੇ ਇਸ ਕੂੜੇ ਨੂੰ ਧੋਣਾ ਸੀ, ਮੱਤ ਨੂੰ ਧੋਣਾ ਸੀ, ਧੋਣ ਦਾ ਕਾਰਜ ਕਰਨਾ ਸੀ ਗੁਰੂ ਦੇ ਸ਼ਬਦ ਨੇ, ਉਹ ਸ਼ਬਦ ਉਹਨਾਂ ਲੋਕਾਂ ਤੱਕ ਪਹੁੰਚ ਨਹੀਂ ਪਾ ਰਿਹਾ। ਹੁਣ ਇਹ ਦੋ ਥਾਵਾਂ ਤੇ ਦੋ ਗੈਪ ਹੈਗੇ ਨਾ ਕਿ ਸਾਡੇ ਕੋਲ ਸਤਿਗੁਰ ਦੀ ਬਖਸ਼ਿਸ਼ ਕੀਤਾ ਹੋਇਆ ਸਿਧਾਂਤ ਹੈ ਜਿਹੜਾ ਸਾਰੇ ਸੰਸਾਰ ਦੀ ਸੁਰਤ ਵਿੱਚੋਂ ਕੂੜਾ ਮੁਕਾ ਸਕਦਾ ਹੈ। ਆਕਸਫੋਰਡ ਯੂਨੀਵਰਸਿਟੀ ਨੂੰ ਨਵਾਂ ਸ਼ਬਦ ਪੈਦਾ ਕਰਨਾ ਪੈ ਰਿਹਾ, ਦਿਮਾਗ ਦਾ ਕੂੜਾ। ਉਹ ਦਿਮਾਗ ਦਾ ਕੂੜਾ ਖਤਮ ਕਰਨ ਲਈ ਜਿਹੜਾ ਅੰਮ੍ਰਿਤ ਹੈ ਉਹ ਸਾਡੇ ਕੋਲ ਹੈ, ਪਰ ਉਹ ਅੰਮ੍ਰਿਤ ਉਸ ਸੰਸਾਰ ਤੱਕ ਪਹੁੰਚੇਗਾ ਜਦੋਂ ਸਾਡੇ ਖੋਜਾਰਥੀ, ਵਿਦਿਆਰਥੀ ਸਕਾਲਰ ਬਣ ਕੇ ਉਹ ਪਰਚਮ, ਉਹ ਸਿਧਾਂਤ, ਉਹ ਫਲਸਫਾ ਪੂਰੀ ਦੁਨੀਆ ਤੱਕ ਲੈ ਕੇ ਜਾਣਗੇ। ਸੋ ਇਹ ਰਾਹ 'ਚ ਕੰਧ ਬਣ ਗਈ ਹੈ ਕੋਈ, ਔਰ ਮੈਂ ਬਿਲਕੁਲ ਆਸ ਕਰਦਾ ਹਾਂ ਕਿ ਇਹ ਕੰਧ ਨੂੰ ਤੋੜਨ ਲਈ ਜਿੰਨੀਆਂ ਵੀ ਸੁਰਤਾਂ ਇੱਥੇ ਜੁੜੀਆਂ ਨੇ, ਇਹ ਜ਼ਰੂਰ ਕੰਧ ਟੁੱਟੇਗੀ ਔਰ ਬੜੇ ਜਲਦ। ਕਿਸੇ ਸਕਾਲਰ ਨੇ ਬੜੇ ਵੱਡੇ ਪਲੇਟਫਾਰਮ ਤੇ ਥੋੜਾ ਚਿਰ ਪਹਿਲਾਂ ਇੱਕ ਗੱਲ ਕਹੀ, ਉਹ ਕਹਿੰਦੇ ਕਿ ਦੁਨੀਆ ਤੋਂ ਨੈਤਿਕਤਾ ਦਾ ਪਤਨ ਹੋ ਰਿਹਾ। ਤੁਸੀਂ ਦੇਖਿਆ ਜਿਹੜੇ ਰਾਜ ਨੇ ਹੁਣੇ ਹੀ ਇੱਕ ਜੰਗ ਝੇਲ ਕੇ ਹਟਿਆ ਦੁਨੀਆ ਦਾ ਇੱਕ ਕੋਨਾ, ਹਸਪਤਾਲਾਂ ਦੇ ਉੱਤੇ ਹਮਲੇ ਹੋਏ, ਛੋਟੇ ਛੋਟੇ ਬੱਚੇ ਹਜ਼ਾਰਾਂ ਮਰ ਗਏ। ਕੋਈ ਨੈਤਿਕਤਾ ਨਹੀਂ ਹੈ, ਕੋਈ ਮੋਰਲ ਵੈਲਿਊ ਨਹੀਂ ਹੈ, ਕੋਈ ਮਨੁੱਖਤਾ ਨਹੀਂ ਹੈ। ਜਦੋਂ ਦੇਸ਼ ਦੇਸ਼ ਦਾ ਜੰਗ ਲੜਦਾ, ਕੋਈ ਮਨੁੱਖੀ ਮੁੱਲਾਂ ਦੀ ਕੋਈ ਵੈਲਿਊਜ਼ ਨਹੀਂ ਬਚਦੀ। ਇਹ ਮਨੁੱਖਤਾ ਦੀ ਗੱਲ, ਇਹ ਸਾਰੀ ਕਹਾਣੀ ਅਡੰਬਰ ਬਣ ਜਾਂਦੀ ਹੈ। ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਧਰਤੀ ਦਾ ਛੋਟਾ ਜਿਹਾ ਟੁਕੜਾ ਹਥਿਆਉਣ ਦੇ ਲਈ ਲੱਖਾਂ ਲੋਕ ਮਰ ਰਹੇ। ਹੁਣ ਉੱਥੇ ਵੀ ਨੈਤਿਕਤਾ ਹੈ ਨਹੀਂ, ਧਾਰਮਿਕ ਆਗੂਆਂ ਕੋਲ ਨੈਤਿਕਤਾ ਹੈ ਨਹੀਂ, ਦੁਹਾਈ ਰੱਬ ਦੀ। ਤੁਸੀਂ ਦੇਖ ਰਹੇ ਹੋ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਪੰਥ ਕੀ ਝੇਲ ਰਿਹਾ। ਤੇ ਜੇ ਧਾਰਮਿਕ ਆਗੂ ਕੋਲ ਵੀ ਨੈਤਿਕਤਾ ਹੈ ਨਹੀਂ, ਦੇਸ਼ ਦੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਕੋਲ ਵੀ ਮੋਰਲ ਵੈਲਿਊਜ਼ ਨਹੀਂ ਹੈਗੀਆਂ, ਤੇ ਤੀਜਾ ਇੱਕ ਦੁਨੀਆ ਦੇ ਵਿੱਚ ਹੋਰ ਵੱਡਾ ਸਿਆਪਾ ਆ ਗਿਆ, ਉਹ ਹੈ A I, artificial intelligence. ਐਡਾ ਘਟੀਆ ਸਿਸਟਮ ਆ ਗਿਆ ਕਿ ਤੁਸੀਂ ਆਪਣੇ ਆਪ ਵੇਖੋ, ਇਨਸਾਨ ਤਾਂ ਨਹੀਂ ਤਿਆਰ ਕੀਤਾ ਪਰ ਇੱਕ ਦਿਮਾਗ ਤਿਆਰ ਕਰ ਜਿਹੜਾ ਕਿ ਕੁਝ ਵੀ ਕਰ ਸਕਦਾ, ਤੁਸੀਂ ਜੋ ਸੋਚ ਵੀ ਨਹੀਂ ਸਕਦੇ ਉਹ ਕਰ ਸਕਦਾ। ਸੋ ਉੱਥੇ ਜਾ ਕੇ ਨੈਤਿਕ ਕਦਰਾਂ ਕੀਮਤਾਂ ਦੀ ਕਿੰਨੀ ਵੱਡੀ ਲੋੜ ਹੈ ਸੰਸਾਰ ਤੋਂ ਤੁਸੀਂ ਮਹਿਸੂਸ ਕਰ ਸਕਦੇ ਹੋ। ਜੇ A I ਦੇ ਯੁੱਗ ਵਿੱਚ ਐਥੀਕਲ ਟਰਨ ਸੰਸਾਰ ਨੇ ਨਹੀਂ ਲਈ, ਇਹ ਪਰਮਾਣੂ ਬੰਬ ਤੋਂ ਪਹਿਲਾਂ ਇਸੇ ਕਹਾਣੀ 'ਚ ਉਲਝ ਕੇ ਸੜ ਕੇ ਮਰ ਜਾਏਗਾ।
ਕਿੰਨੀ ਵੱਡੀ ਲੋੜ ਹੈ ਗੁਰੂ ਨਾਨਕ ਦੇ ਫਲਸਫੇ ਨੂੰ ਅੱਜ ਪੂਰੇ ਸੰਸਾਰ ਤੱਕ ਪਹੁੰਚਾਉਣ ਦੀ। ਮੈਂ ਇਸ ਲੋੜ ਦਾ ਜਿਹੜਾ ਇੱਕ ਤਰਲਾ ਹੈ, ਉਹ ਇਹਨਾਂ ਯੰਗ ਸਕਾਲਰਸ ਦੇ ਸਾਹਮਣੇ ਕਰਕੇ ਬੇਨਤੀ ਕਰਨੀ ਸੀਗੀ ਕਿ ਆਓ ਇਕੱਠੇ ਹੋਈਏ, ਸੁਰਤ ਨੂੰ ਜੋੜੀਏ। ਤੁਸੀਂ ਬੜੇ ਉੱਚੇ ਤੇ ਸੁੱਚੇ, ਪੈਸਿਆਂ ਦਾ ਕੋਈ ਰੌਲਾ ਨਹੀਂ ਹੈ, ਘੱਟ ਨੇ ਕੋਈ ਫਰਕ ਨਹੀਂ ਪਏਗਾ। ਦੁਨੀਆ ਭਰ ਦਾ ਗਿਆਨ ਅੱਜ ਉਸੇ ਇੰਟਰਨੈਟ ਯੁੱਗ ਦੇ ਵਿੱਚ ਉਹੀ ਚੈਟ ਜੀਟੀਪੀ, ਉਹੀ ਏ ਆਈ ਦੇ ਥਰੂ ਤੁਹਾਨੂੰ ਦੁਨੀਆ ਭਰ ਦੇ ਵਿੱਚ ਗਿਆਨ ਹਾਸਲ ਕਰਨ ਦਾ ਰਸਤਾ ਮਿਲ ਸਕਦਾ। ਉਹਨੂੰ ਪੋਜ਼ਿਟਿਵਲੀ ਵਰਤਣ ਦੀ ਲੋੜ ਹੈ। ਸੋ ਗੁਰੂ ਬਖਸ਼ਿਸ਼ ਕਰੇ, ਅਸੀਂ ਇਸ ਪਿਆਰੇ ਵੀਰ ਜਿਨ੍ਹਾਂ ਦੀ ਯਾਦ ਹਮੇਸ਼ਾ ਪਲ ਪਲ ਸਾਡੀ ਯਾਦ ਵਿੱਚ ਹੈ, ਕਿਉਂਕਿ ਉਹ ਕੌਮ ਲਈ ਜੀਏ, ਉਹ ਪੰਥ ਦਾ ਇੱਕ ਬੜਾ ਸੋਹਣਾ ਫੁੱਲ ਬਣ ਕੇ ਜੀਏ, ਔਰ ਇਸ ਪੂਰੇ ਪਰਿਵਾਰ ਦੀ ਸਮੁੱਚੇ ਖਾਲਸਾ ਪੰਥ ਨੂੰ ਬੜੀ ਵੱਡੀ ਦੇਣ ਹੈ ਕਿ ਉਹ ਸੁਪਨਾ ਜਿਹੜਾ ਉਹ ਲੈ ਕੇ ਸੰਸਾਰ ਤੇ ਆਏ ਸੀ, ਉਹਨਾਂ ਨੇ ਇੱਕ ਮਹਿਕ ਬਖੇਰੀ ਔਰ ਚਲੇ ਗਏ। ਇਸ ਮਹਿਕਾਂ ਦੀ ਫੁਲਵਾੜੀ ਨੂੰ ਪੂਰੇ ਸੰਸਾਰ ਤੱਕ ਪਹੁੰਚਾਉਣ ਦਾ ਯਤਨ ਕਰਦਿਆਂ ਅਸੀਂ ਆਪਣਾ ਜਿੱਥੇ ਜਿੱਥੇ ਵੀ ਬੈਠੇ ਹਾਂ, ਉੱਥੇ ਉੱਥੇ ਉਪਰਾਲਾ ਕਰਦੇ ਹਾਂ, ਧੰਨ ਗੁਰੂ ਨਾਨਕ ਸਾਹਿਬ ਦਾ ਫਲਸਫਾ ਪੂਰੇ ਸੰਸਾਰ ਤੱਕ ਪਹੁੰਚਾਉਣ ਦਾ ਯਤਨ ਕਰੀਏ। ਮੇਰੀਆਂ ਭੁੱਲਾਂ ਮੇਰੇ ਲਫ਼ਜ਼ਾਂ ਤੇ ਨਹੀਂ ਜਾਣਾ, ਮੈਂ ਕੋਈ ਸਕਾਲਰ ਨਹੀਂ ਹਾਂ, ਸੋ ਮੈਂ ਆਪਣੇ ਦਿਲ ਦੀ ਵੇਦਨਾ ਤੁਹਾਡੇ ਨਾਲ ਸਿਰਫ ਸਾਂਝੀ ਕੀਤੀ ਹੈ। ਸੋ ਬਹੁਤ ਕੁਝ ਐਸਾ ਕਹਿ ਗਿਆ ਹੋਵਾਂਗਾ ਜਿਹੜਾ ਲਾਈਨ ਅਪ ਨਾ ਹੋਵੇ ਜਾਂ ਹਰਟ ਕਰਦਾ ਹੋਵੇ, ਉਹਦੇ ਲਈ ਮਾਫੀ ਵੀ ਮੰਗਦਾ ਹਾਂ। ਵੀਰ ਜੀ ਸਤਨਾਮ ਸਿੰਘ ਜੀ ਸੱਲੋਪੁਰੀ, ਸਾਰੇ ਪਰਿਵਾਰ ਦਾ ਅਤੇ Sehaj Paath ਸੇਵਾ ਲਹਿਰ ਦਾ ਤੇ doctor Amanpreet Singh young welfare society ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਸ ਦੇਣਾ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ ਸਰਦਾਰ ਪਰਮਪਾਲ ਸਿੰਘ ਜੀ ਹੋਰਾਂ ਦਾ। ਸਰਦਾਰ ਸੁਰਜੀਤ ਸਿੰਘ ਜੀ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਵੀ ਇੱਥੇ ਪਹੁੰਚੇ ਨੇ, ਜੀ ਆਇਆਂ ਨੂੰ। ਮੈਂ ਬੇਨਤੀ ਕਰਾਂਗਾ ਡਾਕਟਰ ਇਕਬਾਲ ਸਿੰਘ ਜੀ ਸਕਰੌਂਦੀ, ਜਿਹੜੇ ਕਿ ਐਕਸ ਡੀਓ ਨੇ ਡਿਸਟ੍ਰਿਕਟ।